ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਇੰਟੈਲੀਜੈਂਸ ਏਜੰਸੀਜ਼ ਵੱਲੋਂ ਕਿ zirakpur ਏਰੀਆ ਦੇ ਵਿੱਚ ਇੱਕ ਇਲੀਗਲ ਕਾਲ ਸੈਂਟਰ ਚੱਲ ਰਿਹਾ ਹੈਗਾ, ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਵੱਲੋਂ ਡਿਫਰੈਂਟ ਡਿਫਰੈਂਟ ਵੱਖਰੀ ਵੱਖਰੀ ਟੀਮਸ ਦਾ ਗਠਨ ਕੀਤਾ ਗਿਆ ਸੀਗਾ ਤੇ ਚਾਰ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਰੇਡ ਕੀਤੀ ਗਈ। ਉਹ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ,
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਲੋ ਪਾਣੀ ਦਾ ਲੈਵਲ ਵੀ ਠੀਕ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੱਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਚਾਰੋਂ ਹੀ ਲੋਕੇਸ਼ਨਸ ਤੇ ਆਪਰੇ ਜਦੋਂ ਕਾਲ ਸੈਂਟਰ ਦਾ ਆਪਰੇਸ਼ਨ ਚੱਲ ਰਿਹਾ ਸੀਗਾ ਤੋਂ ਰੈੱਡ ਹੈਂਡਡ ਸਾਡੇ ਵੱਲੋਂ ਇੱਕੀ ਬੰਦੇ ਉਥੋਂ ਅਰੈਸਟ ਕੀਤੇ ਗਏ ਸੀਗੇ। ਤੇ ਅ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ ਕਾਲ ਸੈਂਟਰ ਦਾ, ਉਹ ਅਮਰੀਕਨ ਸਿਟੀਜ਼ਨਸ ਨੂੰ ਠੱਗਣ ਦਾ ਸੀਗਾ। ਤੋ ਉਹ ਇੱਕ ਐਕਸ ਲਾਈਟ ਕਰਕੇ ਇੱਕ ਸੌਫਟਵੇਅਰ ਨੂੰ ਯੂਜ਼ ਕਰਦੇ ਸੀਗੇ ਤੇ ਤਿੰਨ different different category of fraud ਕਰਦੇ ਸੀਗੇ। ਇੱਕ ਸੀਗਾ ਕਿ ਉਹ ਕਾਲ ਕਰਦੇ ਸੀਗੇ as police officers and custom officials ਤੇ ਕਹਿੰਦੇ ਸੀਗੇ ਅ, ਕਿ ਤੁਹਾਡਾ ਮੈਕਸੀਕੋ ਦੇ ਬਾਰਡਰ ਕੇ ਉੱਪਰ ਇੱਕ ਪਾਰਸਲ ਫੜਾ ਗਿਆ ਹੈ ਜਿ- ਜਿਸ ਦੇ ਅੰਦਰ ਕੁਝ ਸ਼ੱਕੀ ਜਾਂ ਫਿਰ ਡਰੱਗ ਜਿਵੇਂ ਦੀ ਚੀਜ਼ ਮਿਲੀ ਹੈ, ਤੇ ਤੁਹਾਡਾ ਅਗਰ ਪਾਰਸਲ ਨਹੀਂ ਹੈਗਾ ਤੇ ਤੁਸੀਂ ਆਹ ਵਾਲਾ ਜੋ ਲਿੰਕ ਹੈਗਾ, ਜੋ ਕਿ ਇੱਕ ਸਪੂਫਡ ਇੱਕ ਯੂ ਆਰ ਐਲ ਹੁੰਦਾ ਸੀਗਾ, ਕਿ ਉੱਥੇ ਤੁਸੀਂ ਅ, ਉਹ ਕਰ ਦਿਓ, ਮਤਲਬ ਕਲਿੱਕ ਕਰੋ ਤੇ ਆਪਣੀ ਇਨਫੋਰਮੇਸ਼ਨ ਦੇ ਦਿਓ ਸੋ that ਤੁਸੀਂ ਜੈਨੂਇਨ ਬੰਦੇ ਹੋ ਤੇ ਤੁਹਾਡਾ ਪਾਰਸਲ ਨਹੀਂ ਹੈ। ਇੱਕ ਤਾਂ ਆ ਸੀਗਾ। ਦੂਜਾ ਸੀਗਾ ਕਿ ਇਹ ਐਜ਼ ਰਿਪਰੈਜ਼ੈਂਟੇਟਿਵ ਆਫ Amazon ਜਾਂ ਮਾਈਕਰੋਸਾਫਟ ਬਣਦੇ ਸੀਗੇ ਔਰ ਸਰਵਿਸ ਪ੍ਰੋਵਾਈਡਰਸ ਕਰਕੇ ਉਹ ਵੀ ਪੌਪਅਪ ਰਾਹੀਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀਗੇ। ਜਦੋਂ ਵੀ ਕੋਈ ਬੰਦਾ ਕਲਿੱਕ ਕਰਦਾ ਤੇ ਉਹਨਾਂ ਦੀ ਬੈਂਕ ਡਿਟੇਲਸ ਵਗੈਰਾ ਜਾਂ ਉਹਨਾਂ ਦਾ ਫੋਨ ਹੈਕ ਹੋ ਜਾਂਦਾ ਸੀਗਾ ਤੇ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਨਿਕਲ ਜਾਂਦੇ ਸੀਗੇ। ਤੀਜਾ ਸੀਗਾ ਕਿ ਇਹ ਜੋ ਵੀ you R else ਹੈ, ਉਹਨਾਂ ਦੇ ਥਰੂ ਕੁਛ ਵੀ ਜਿਵੇਂ ਉਹਨਾਂ ਨੂੰ ਥੋੜ੍ਹਾ ਠੱਗ ਵਗ ਕੇ they would make them click on those U R Ls ਔਰ ਫਿਰ ਉਹਨਾਂ ਦੇ ਫੋਨਸ ਨੂੰ ਹੈਕ ਕਰ ਲੈਂਦੇ ਸੀਗੇ ਤੇ ਫੋਨ ਜਿਵੇਂ ਹੀ ਹੈਕ ਹੁੰਦਾ ਹੈਗਾ, ਉਹਨਾਂ ਦੇ ਬੈਂਕ ਅਕਾਊਂਟਸ ਨੂੰ ਫਿਰ ਖਾਲੀ ਕਰ ਲੈਂਦੇ ਸੀਗੇ। ਕਿਉਂਕਿ ਇਹਦੇ ਵਿੱਚ ਅਮਰੀਕਨ ਸਿਟੀਜ਼ਨਸ ਨੂੰ ਠੱਗਿਆ ਜਾ ਰਿਹਾ ਸੀਗਾ, ਡਾਲਰਸ ਦੇ ਵਿੱਚ ਪੈਸੇ ਲੈ ਰਹੇ ਸੀਗੇ ਤੇ ਇਹ ਕ੍ਰਿਪਟੋ ਕਰੰਸੀ ਤੇ ਬਿਟ ਕੋਇਨਸ ਦੇ ਵਿੱਚ ਉਹਨਾਂ ਤੋਂ ਅ, ਸਾਰੀ ਟ੍ਰਾਂਜੈਕਸ਼ਨਸ ਹੋ ਰਹੀ ਸੀਗੀ ਤੇ ਇੱਥੇ ਵੀ ਬਿਟ ਕੋਇਨਸ ਕੇ ਰਾਹੀਂ ਹੀ ਆਪਣੇ ਜਿੰਨੇ ਵੀ ਬੰਦੇ ਉਹਨਾਂ ਨੂੰ ਟ੍ਰਾਂਜੈਕਸ਼ਨਸ ਰਾਹੀਂ ਪੈਸੇ ਦੇ ਰਹੇ ਸੀਗੇ। ਤੋ
ਮੈਡਮ, ਇੱਥੇ ਇੱਕ ਸ- ਅਹ ਇੱਥੇ ਇੱਕ ਸਵਾਲ ਇਹ ਆਉਂਦਾ ਹੈ ਕਿ ਸਭ ਤੋਂ ਵੱਡਾ ਜਦੋਂ ਇੱਥੇ ਅਹ, ਜਿਹੜੇ ਬੰਦੇ ਕੰਮ ਕਰ ਰਹੇ ਸੀਗੇ, ਕੀ ਇਹਨਾਂ ਨੂੰ ਔਨ ਰੋਲਸ ਰੱਖਿਆ ਗਿਆ ਸੀਗਾ, ਕਿ ਇਹਨਾਂ ਨੂੰ ਕੋਈ ਆਫਰ ਲੈਟਰਸ ਵਗੈਰਾ ਦਿੱਤੇ ਗਏ ਸੀ, ਕਿ ਜਾਂ ਫਿਰ ਇਹ ਬਿਨਾਂ ਕਿਸੇ ਆਫਰ ਲੈਟਰ ਤੋਂ ਇੱਕ ਫੇਕ ਕੰਪਨੀ, ਸਪੈਮ ਕੰਪਨੀ ਦੇ ਉੱਤੇ ਕੰਮ ਕਰ ਰਹੇ ਸੀ?
ਇਹਨਾਂ ਦੀ ਜੋ ਇਨੀਸ਼ੀਅਲ ਪੁੱਛਗਿੱਛ ਹੈ, ਉੱਥੇ ਇਹਨਾਂ ਨੇ ਜੋ ਦੱਸਿਆ ਹੈਗਾ ਕਿ ਇੱਕ ਕੋਈ ਪਾਰਟਿਕੂਲਰ ਐਪ ਸੀਗੀ ਜਿੱਥੇ ਇਹਨਾਂ ਫੇਸਬੁੱਕ ਜਾਂ different different social media profiles ਦੇ ਉੱਪਰ ਆਪਣੀ ਐਡ ਕਰਦੇ ਕਿ ਅ, ਜਿਵੇਂ ਅ, ਅਗਰ ਤੁਸੀਂ ਜੌਬ ਦੀ ਸਰਚ ਕਰ ਰਹੇ ਹੋ ਤੇ ਆਹ ਵਾਲੀ ਐਪ ਤੁਸੀਂ ਡਾਊਨਲੋਡ ਕਰ ਲਓ। ਉਹ ਐਪ ਦੇ ਵਿੱਚ ਇਹਨਾਂ ਦੇ ਅਕਾਊਂਟਸ ਬਣ ਜਾਂਦੇ ਸੀਗੇ ਤੇ ਦੇ ਵੈਰੀ ਵੈਲ ਨਿਊ, ਇਹਨਾਂ ਨੂੰ ਪਤਾ ਸੀਗਾ ਕਿ ਠੱਗੀ ਵਾਲਾ ਹੈਗਾ, ਕੋਈ ਜੈਨੂਇਨ ਕੰਮ ਨਹੀਂ ਕਰ ਰਹੇ ਸੀਗੇ। ਬਟ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਨੂੰ ਪੱਚੀ ਤੋਂ ਤੀਹ ਹਜ਼ਾਰ ਪਰ ਮੰਥ ਇਹਨਾਂ ਨੂੰ ਸੈਲਰੀ ਮਿਲ ਰਹੀ ਸੀਗੀ, ਬਟ ਇਹਨਾਂ ਨੂੰ ਕਮਿਸ਼ਨ ਵੀ ਮਿਲਦਾ ਹੋਣਾ ਹੈ ਕਿਉਂਕਿ ਇਹ ਸਾਰਾ ਕ੍ਰਾਈਮ ਦਾ ਮਨੀ ਸੀਗਾ। ਇਹ ਇਹਨਾਂ ਨੂੰ ਪਤਾ ਸੀਗਾ। ਇਹਨਾਂ ਦਾ ਇੱਕ ਸਕ੍ਰਿਪਟ ਸੀਗਾ, ਇਹਨਾਂ ਦੇ ਕੋਲ ਸਾਨੂੰ ਤਿੰਨ ਡਿਫਰੈਂਟ ਡਿਫਰੈਂਟ ਸਕ੍ਰਿਪਟਸ ਮਿਲੀ ਹੈ ਜਿਹੜਾ ਕਿ ਇਹ ਯੂਜ਼ ਕਰਦੇ ਸੀਗੇ ਤੇ ਇਨੀਸ਼ੀਅਲ ਆਪਣਾ ਉਹੀ ਕਿ ਅਸੀਂ ਪੁਲਿਸ ਆਫੀਸਰ ਗੱਲ ਕਰ ਰਹੇ, ਕਸਟਮ ਆਫੀਸਰ ਗੱਲ ਕਰ ਰਹੇ ਜਾਂ ਫਿਰ ਅਸੀਂ ਮਾਈਕਰੋਸਾਫਟ ਔਰ Amazon ਤੋਂ ਗੱਲ ਕਰ ਰਹੇ। ਤੇ ਇਹਨਾਂ ਦੀ ਸਕ੍ਰਿਪਟ ਸੀਗੀ, ਇਹ ਉਹੀ ਸਕ੍ਰਿਪਟਸ ਨੂੰ ਪੜ੍ਹਦੇ ਸੀਗੇ, ਨਾਰਮਲ ਭੋਲੇ ਭੋਲੇ ਲੋਕਾਂ ਨੂੰ ਠੱਗਦੇ ਸੀਗੇ ਤੇ ਅੱਗੇ ਫਿਰ ਗਾਂਹ ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰਾ ਕੇ ਉਹਨਾਂ ਤੋਂ ਫਿਰ ਉਹਨਾਂ ਦੀ ਹੈਕਿੰਗ ਰਾਹੀਂ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਕੱਢ ਲੈਂਦੇ ਸੀਗੇ।
ਮੈਮ, ਕਿੰਨੇ ਜੈਂਟਸ ਆ ਜਾਂ ਕਿੰਨੀ ਫੀਮੇਲ ਸੀ ਇਹਨਾਂ 'ਚ?
ਟੋਟਲ ਇੱਕੀ ਬੰਦੇ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਫੀਮੇਲਸ ਹੈ ਤੇ ਸਤਾਰਾਂ ਮੇਲਸ ਹੈ।
ਮੈਮ, ਇਹਨਾਂ ਨੂੰ ਕੋਈ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ ਇਹਨੂੰ ਲੈ ਕੇ ਵੀ ਹਾਂ ਤੁਸੀਂ ਠੱਗੀ ਕਰਨੀ ਹੈ?
ਇਹਨਾਂ ਦੀ ਮੋਟੀ ਮੋਟੀ ਜੀ ਇੱਕ ਅੱਧੇ ਦਿਨ ਦੀ ਟ੍ਰੇਨਿੰਗ ਟਾਈਪ ਕਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਕੋਲ ਸਕ੍ਰਿਪਟਸ ਹੈ ਤੇ ਜਿਹਨੂੰ ਵੀ ਇੰਗਲਿਸ਼ ਆਂਦੀ ਹੈਗੀ, ਜਿਹੜਾ ਵੀ ਅਮਰੀਕਨ ਐਕਸੈਂਟ ਦੇ ਵਿੱਚ ਗੱਲ ਕਰ ਸ- ਕਰ ਸਕਦਾ ਹੈਗਾ, ਥੋੜਾ ਬਹੁਤ ਬਾਰਾਂ ਪੜ੍ਹਾ ਹੋਇਆ, ਬੀ ਏ ਪਾਸ ਕੀਤੀ ਹੋਈ ਹੈ, ਉੱਦਾਂ ਦੇ ਮੋਸਟਲੀ ਬੰਦੇ ਇੰਗਲਿਸ਼ ਬੋਲਦੇ ਹੈ, ਉਹ ਸਕ੍ਰਿਪਟ ਪੜ੍ਹਦੇ ਹੈ ਤੇ ਉਹੀ ਸਕ੍ਰਿਪਟ ਨੂੰ ਫੋਲੋ ਕਰਦੇ ਹੈ ਤੇ ਇਹਨਾਂ ਦੀ ਉਹੀ ਅ, ਘੰਟੇ ਤੋਂ ਘੰਟੇ ਟਾਈਪ ਕੀ ਜੀ ਟ੍ਰੇਨਿੰਗ ਕਰਦੇ ਹੈ।
ਮੈਮ, ਲੋਕਲ ਸੀਗੇ ਕਿ ਜਾਂ ਕੋਈ ਦੂਸਰੀ ਸਟੇਟਾਂ ਤੋਂ ਆਏ?
ਜਿਹੜੇ ਇਹਨਾਂ ਦੇ ਓਨਰ ਸੀਗੇ, ਕਿ ਉਹ ਲੋਕਲਾਈਟਸ ਨੇ, ਕਿ ਉਹ punjab ਦੇ ਨੇ ਜਾਂ ਫਿਰ punjab ਤੋਂ ਬਾਹਰ ਦੇ ਨੇ?
ਵੱਖਰੇ ਵੱਖਰੇ ਸਟੇਟਸ ਦੇ ਹੈ। ਅ, ਇਸ ਅ, ਇਹਦੇ ਵਿੱਚ ਇੱਕ ਦੱਸਣ ਯੋਗ ਗੱਲ ਆ ਹੈਗੀ ਕਿ ਅ, ਆਫਰੀਕੋ ਅਫਰੀਕਨ ਨੈਸ਼ਨਲਸ ਵੀ ਹੈ ਚਾਰ ਜਿਨ੍ਹਾਂ ਦੇ ਅ, ਜੋ ਇਨੀਸ਼ੀਅਲ ਪੁੱਛਗਿੱਛ ਹੈ, ਉਹਦੇ ਮੁਤਾਬਿਕ ਉਹਨਾਂ ਦੇ ਵੀਜ਼ਾਸ ਐਕਸਪਾਇਰ ਹੋ ਚੁੱਕੇ ਤੇ ਅ, ਉਹਨਾਂ ਨੇ ਓਵਰਸਟੇ ਕੀਤਾ ਇੰਡੀਆ ਦੇ ਵਿੱਚ। ਉਹ ਵੀ ਫਿਰ relevant sections of foreign nationals ਜੋ ਲੱਗੇਗਾ, ਉਹ ਅਸੀਂ ਉਹਨਾਂ ਦੇ ਉੱਪਰ ਵੀ ਅਪਲਾਈ ਕਰਾਂਗੇ। ਬਟ ਉਹ ਇਹ ਹਜੇ ਚੈੱਕ ਕਰਨਾ ਬਾਕੀ ਕਿ ਇੰਡੀਆ ਦੇ ਵਿੱਚ ਕਿਵੇਂ ਆਏ ਹੈ ਤੇ ਵੀਜ਼ਾ ਕਦੋਂ ਮਿਲਿਆ ਸੀ, ਕਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋਇਆ। ਤੇ ਚਾਰ ਅ, ਤੋਂ ਅਫਰੀਕਨ ਨੈਸ਼ਨਲਸ ਹੈ, ਬਾਕੀ ਡਿਫਰੈਂਟ ਡਿਫਰੈਂਟ ਸਟੇਟਸ, punjab ਦੇ ਵੀ ਕੁਝ ਬੱਚੇ ਹੈ, ਵੈਸਟ ਬੰਗਾਲ ਤੇ ਕਈ ਸਾਰੇ ਬੱਚੇ ਤੇ ਅ, ਰਾਜਸਥਾਨ ਦੇ ਵੀ ਕਈ ਹੈ ਇਹਦੇ ਵਿੱਚ।
ਇਹਨਾਂ ਦੇ ਪੇਮੈਂਟ ਗੇਟਵੇਜ਼ ਕੀ ਸੀਗੇ ਮੈਮ?
ਐਪ ਦਾ ਮੈਮ ਨਾਮ ਕੀ ਸੀ ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਜਾਣ?
ਇੱਕ
ਐਪ ਦਾ ਨਾਮ ਕੀ ਸੀ ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਸਕਣ?
ਹਾਂ
ਐਪ ਤੇ ਇਹਨਾਂ ਦੇ ਕਾਫੀ ਸਾਰੇ ਐਪਸ ਹੈ, ਬਟ ਇਸਮੇਂ ਤੋਂ ਐਕਸਲਾਈਟ ਸਪੂਫ ਕਰਨ ਦਾ ਇੱਕ ਸੌਫਟਵੇਅਰ ਹੁੰਦਾ ਹੈਗਾ। ਇੱਕ ਮਾਈ ਆਫਿਸ ਐਪ ਇੱਕ ਕਿੱਦਾਂ ਦਾ ਹੈਗਾ, ਮਾਈ ਆਫਿਸ ਐਪ ਇੱਕ ਦੱਸ ਰਹੇ ਸੀਗੇ, ਬਟ ਉਹ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੀ ਹੈਗੀ, ਇਹਨਾਂ ਨੇ ਕੋਈ ਸ਼ੋਅ ਨਹੀਂ ਕੀਤਾ ਹੈਗਾ, ਇਹਨਾਂ ਨੇ ਸਿਰਫ ਦੱਸਿਆ ਹੈਗਾ।
ਮੈਮ, ਕੋਈ ਬਿਲਡਿੰਗ ਕਿਰਾਏ ਤੇ ਲਈ ਹੋਈ ਸੀਗੀ? ਕਿੱਥੇ ਇਹ ਰਨ ਕਰ ਰਹੀ ਸੀ?
ਕਿਰਾਏ ਤੇ ਇਹ ਆਪਣੇ ਫਲੈਟਸ ਕਿਰਾਏ 'ਤੇ ਲੈ ਕੇ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਇਹਨਾਂ ਦੇ ਕੋਲੋਂ ਸਾਨੂੰ ਵੀਹ ਲੈਪਟਾਪਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਤੇ ਉਹ ਲੈਪਟਾਪਸ ਦੇ ਰਾਹੀਂ ਕਰਦੇ ਸੀਗੇ ਕੰਮ।
मैम, ये जो चार अफ्रीकन हैं, बेसिकली यही एम्प्लॉयज थे या ये आज ये खुद ये रन कर रहे हैं?
ਇਹ ਸਾਰੇ ਹੀ ਇੱਕ ਟੀਮ ਹੈ। ਹਜੇ ਅ, ਜੋ ਸ- ਪੁੱਛਗਿੱਛ ਹੈ, ਬੜੀ ਇਨੀਸ਼ੀਅਲ ਸਟੇਜ ਤੇ ਹੈ ਤੇ ਹਜੇ ਆ ਨਹੀਂ ਪਤਾ ਕਿ ਕਿਹੜਾ ਬੰਦਾ ਸੀਨੀਅਰ ਹੈ, ਕਿਹੜਾ ਕੀ ਹੈ। ਬਟ ਜਿਹੜਾ ਕਿ ਤੁਸੀਂ ਅਗਰ ਦੇਖੋਗੇ ਅਕਿਊਜ਼ ਦੀ ਜੋ ਲਿਸਟ ਹੈ, ਜੋ ਨਦੀਮ ਹੈ, ਤੌਸੀਫ ਹੈ, ਇਹ ਮੇਨ ਬੰਦੇ। ਅਫਰੀਕਨ ਨੈਸ਼ਨਲਸ ਕਿਵੇਂ ਇਹਨਾਂ ਨੂੰ ਮਿਲੇ, ਕਿਵੇਂ ਇਹਨਾਂ ਨੇ ਪੂਰੀ ਟੀਮ ਬਣਾਈ ਹੈਗੀ, ਉਹ ਹਜੇ ਅ, ਪੁੱਛਗਿੱਛ ਦੇ ਵਿੱਚ ਆਉਣਾ, ਕਿਉਂਕਿ ਸਾਡੇ ਕੋਲ ਇਹ ਤਿੰਨ ਦਿਨ ਤੱਕ ਰਿਮਾਂਡ ਦੇ ਵਿੱਚ ਹੈ।
मैम, कुछ पहले भी एक सौ पचपन बंदे पकड़े गए थे आर्ट्स इंडस्ट्री से, उसके बाद ये इक्कीस बंदे पकड़े गए हैं। कुछ शो करा था कि गुजरात के ओनर्स हैं जो ये सारा टेक ओवर चला रहे हैं।
ਹਜੇ ਹਜੇ ਅ, ਜੋ ਪੂਰਾ ਅ, ਵੱਡੇ ਲੈਵਲ ਤਾਂ ਓਨਰਸ਼ਿਪ ਦਾ ਤਾਂ ਹਜੇ ਨਹੀਂ ਕਲੀਅਰ ਹੋਇਆ, ਬਟ ਇਹ ਸਾਰੇ ਟੀਮ ਵਾਈ ਟੀਮ ਬਣ ਕੇ ਹੀ ਕੰਮ ਕਰ ਰਹੇ ਸੀਗੇ। ਇਹ ਸਾਰੇ ਇਕੁਅਲੀ involved ਹੈ ਆਹ ਵਾਲੇ ਤਾਂ।
Ma'am, but initial investigation initial investigation कुछ तो आएगा कि कहाँ से चल रहा है नेटवर्क ये, ज्यादातर इनके टारगेट्स कहाँ पे हैं ये?
ਅਫ ਅਮਰੀਕਨ ਨੈਸ਼ਨਲਸ ਆ ਤਾਂ इसमें तो ਸਾਰੇ ਕੇ ਸਾਰੇ ਹੀ ਅਮਰੀਕਨ ਨੈਸ਼ਨਲਸ ਹੈ।
सारे।
ਮੈਮ, ਕੋਈ ਟ੍ਰਾਂਜੈਕਸ਼ਨ ਰਿਕਵਰ ਹੋਈ ਹੈ?
ਨਹੀਂ ਨਹੀਂ ਹਜੇ ਨਹੀਂ। ਇਹਨਾਂ ਦੇ ਕੋਲੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਰਿਕਵਰ ਹੋਏ ਹੈ, ਅ, ਜਿਹੜਾ ਕਿ cash ਹੈਗਾ। ਬਟ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਮਰੀਕਨ ਡਾਲਰ ਤੋਂ ਫਿਰ ਅੱਗੇ ਬਿਟਕੋਇਨ ਜਾਂ ਅਦਰ ਕ੍ਰਿਪਟੋ ਕਰੰਸੀ ਦੇ ਵਿੱਚ ਇਹਨਾਂ ਦੀ ਟ੍ਰਾਂਜੈਕਸ਼ਨਸ ਹੋਈਆਂ ਤੇ ਹਜੇ ਉਹ ਰਿਕਵਰ ਕੁਝ ਨਹੀਂ ਹੋਇਆ, ਕਿਉਂਕਿ ਇਹਨਾਂ ਦੇ ਕੋਲੋਂ ਆ ਸਾਰਾ ਕਾ ਸਾਰਾ ਜੋ ਲੈਪਟਾਪਸ ਰਿਕਵਰ ਹੋਏ, ਉਹ ਐਫ ਐਸ ਐਲ ਦੇ ਲਈ ਭੇਜेंगे ਅਸੀਂ।
ਮੈਮ, ਇਹ
ਉਹਨਾਂ ਅ, ਉਹ ਲੈਪਟਾਪਸ ਤੋਂ ਅਗਰ ਕੋਈ ਡੇਟਾ ਰਿਕਵਰ ਹੁੰਦਾ, ਉੱਥੋਂ ਹੋ ਸਕਦਾ ਕਿ ਸਾਨੂੰ ਕੁਝ ਮਿਲ ਜਾਏ।
ਮੈਮ, ਜਿਵੇਂ ਤੁਸੀਂ ਦੱਸ
ਇਹਨਾਂ ਦੇ ਪੇਮੈਂਟ ਗੇਟਵੇਜ਼ ਕੀ ਸੀਗੇ? ਕੀ ਇਹ ਨੈਸ਼ਨਲ ਗੇਟਵੇਜ਼ ਯੂਜ਼ ਕਰ ਰਹੇ ਸੀਗੇ ਜਾਂ ਫਿਰ ਕੋਈ?
ਹਜੇ ਹਜੇ ਕੁਝ ਨਹੀਂ ਆਇਆ। ਲੈਪਟਾਪਸ ਮੇਂ ਜਦੋਂ ਇੱਕ ਵਾਰੀ ਡੇਟਾ ਰਿਟਰੀਵ ਹੋ ਜਾਏਗਾ, ਤਾਂ ਹੀ ਅਸੀਂ ਕਨਫਰਮੇਸ਼ਨ ਕੇ ਨਾਲ ਕਹਿ ਪਾਏਂਗੇ।
ਮੈਮ, ਫਿਰ ਵੀ ਸਟਾਰਟਿੰਗ ਦੇ ਵਿੱਚ ਜੋ ਜਾਂਚ ਕੀਤੀ ਜਾਂਦੀ ਹੈ, ਜੋ ਬਿਟਕੋਇਨ 'ਚ ਅਮਾਉਂਟ ਦੱਸੀ ਆ, ਕਿੰਨੀ ਕੁ ਹੋ ਸਕਦੀ ਹੈ ਜਿਹੜੀ ਠੱਗੀ ਆ ਅੰਦਾਜ਼ਨ?
ਕੁਝ ਨਹੀਂ ਦੱਸ ਸਕਦੇ ਕਿਉਂਕਿ ਹਜੇ ਟ੍ਰਾਂਜੈਕਸ਼ਨ ਦਾ ਇਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ। ਇਹਨਾਂ ਦੇ ਕੋਲੋਂ ਸਿਰਫ ਇਹਨਾਂ ਨੇ ਦੱਸਿਆ ਹੈਗਾ ਕਿ ਅ, ਉੱਥੋਂ ਬਿਟਕੋਇਨਸ ਵਗੈਰਾ ਦੇ ਥਰੂ ਟ੍ਰਾਂਜੈਕਸ਼ਨ ਹੁੰਦੀ ਸੀ।
ਕਦੋਂ ਤੋਂ ਐਕਟਿਵ ਹੈ? ਕਦੋਂ ਤੋਂ ਚੱਲ ਰਿਹਾ?
ਆਹ ਵਾਲਾ ਤਾਂ ਹਜੇ ਅ, ਹਾਂਜੀ, ਬੜਾ ਇਨੀਸ਼ੀਅਲ ਜਿਹਾ ਹੀ ਹੈਗਾ, ਬਟ ਦੇ ਵਰ ਵਰਕਿੰਗ ਤੇ
मैम, जैसे फ्लैट्स वगैरह किराए पे लेते हैं लोग और जब करते हैं तो इनको चेकआउट नहीं करवाते, पुलिस वेरिफिकेशन नहीं करते जो किराए पे देते रहे?
ਉਹ ਹੁੰਦਾ ਹੈ ਜੀ, ਤੇ ਉਹ ਵੀ ਸਾਰਾ ਸਾਰਾ ਦੇਖਣਾ ਇੱਕ ਵਾਰੀ ਕਿ ਇਹਨਾਂ ਨੇ ਕਦੋਂ ਲਿੱਤਾ ਹੈਗਾ ਤੇ ਕਿੰਨਾ ਟਾਈਮ ਹੋਇਆ, ਕਿਉਂਕਿ ਇਮੀਡੀਏਟਲੀ ਲੈਂਦੇ ਸਾਰ ਤੋਂ ਪੁਲਿਸ ਕੋਲ ਵੀ ਨਹੀਂ ਆਂਦਾ ਬੰਦਾ। ਤੋ ਅਗਰ ਦੋ ਚਾਰ ਮਹੀਨਾ ਹੀ ਹੋਇਆ ਹੋਏ ਕਿਰਾਏ ਤੇ ਲਏ ਹੋਏ, ਤਾਂ ਹੋ ਸਕਦਾ ਕਿ ਇਵੇਡ ਕਰ ਗਏ ਹੁਣ, but tenant verification is must.
Ma'am, ਇਹਨਾਂ ਦਾ age this a new trend कि अब कॉल सेंटर्स में नहीं तो फ्लैट्स लेके या हाउस लेके वहाँ पे ये चल रहा है?
ਹਾਂਜੀ, ਕਿਉਂਕਿ ਉੱਥੇ ਤੁਹਾਨੂੰ ਕੁਝ ਵੀ ਚੀਜ਼ ਸ਼ੋ ਨਹੀਂ ਕਰਨੀ ਹੁੰਦੀ ਤੇ ਤੁਸੀਂ ਐਜ਼ ਨਾਰਮਲ ਰੈਜ਼ੀਡੈਂਟ ਸ਼ੋ ਕਰ ਸਕਦੇ ਹੋ ਆਪਣੇ ਆਪ ਨੂੰ ਤੇ ਸਿਰਫ ਲੈਪਟਾਪ ਰਾਹੀਂ ਕੰਮ ਕਰਨਾ ਹੈਗਾ, ਤਾਂ ਐਜ਼ ਸੱਚ ਕੋਈ ਬਹੁਤ ਜ਼ਿਆਦਾ ਪਤਾ ਨਹੀਂ ਲੱਗਦਾ। Until unless information is there ਤਾਂ ਪਤਾ ਨਹੀਂ ਲੱਗਦਾ।
ਇਹਨਾਂ ਦੀ ਏਜ ਵਗੈਰਾ ਕੀ ਹੈ?
ਤੇ ਕੁਆਲੀਫਿਕੇਸ਼ਨ?
ਕੁਆਲੀਫਿਕੇਸ਼ਨ ਤਾਂ ਜਿਵੇਂ ਮੈਂ ਕਹਿ ਰਹੀ ਹਾਂ ਤੁਹਾਨੂੰ, ਜੋ ਇੰਗਲਿਸ਼ ਸਪੀਕਿੰਗ ਹੈ, ਇਹਨਾਂ ਦਾ ਕੋਈ as such qualification basic criteria ਨਹੀਂ ਹੈ। ਤੁਹਾਨੂੰ ਇੰਗਲਿਸ਼ ਬੋਲਣੀ ਆਣੀ ਚਾਹੀਏ, ਬਸ ਇੰਨਾ ਕੁ ਹੈਗਾ। ਤਾਂ ਬਾਰ੍ਹਵੀਂ ਤੋਂ ਉੱਪਰ ਹੀ ਹੈ, ਗ੍ਰੈਜੂਏਟ ਬੰਦੇ ਹੈ ਮੋਸਟਲੀ।
ਮਤਲਬ
ਇਹ ਕੁਝ ਤਾਂ I T base ਵੀ ਅੱਛੇ ਖਾਸੇ ਪੜ੍ਹੇ ਲਿਖੇ, ਉਹੀ ਸਾਰਾ ਸਾਰਾ ਕੰਮ ਕਰ ਰਹੇ ਸੀਗੇ।
ਬੇਰੁਜ਼ਗਾਰ ਜਿਹੜੇ ਨੌਜਵਾਨ ਸੀ, ਉਹ ਵੀ ਮੈਮ?
ਹਾਂਜੀ, ਸਾਰੇ ਕੇ ਸਾਰੇ ਯੰਗਸਟਰਸ ਹੈ ਤੇ ਸਾਰੇ ਸਾਰੇ ਗੁੱਡ ਇੰਗਲਿਸ਼ ਸਪੀਕਿੰਗ ਕਲਾਸ ਹੈਗੀ ਤੇ ਵਧੀਆ ਅਮਰੀਕਨ ਇੰਗਲਿਸ਼ ਬੋਲਦੇ। ਇਹ ਏਜ ਗਰੁੱਪ ਪੱਚੀ ਤੋਂ ਲੈ ਕੇ ਤੀਹ ਪੈਂਤੀ ਤੱਕ ਆ
जी। एक सिट ने कहा है कि जो लॉरेंस बिश्नोई का मैम इंटरव्यू हुआ था, पहले खरड़ के अंदर हुआ था, सी के अंदर मैम, और दूसरा राजस्थान।
मेरे पास अभी उस चीज़ की सारी नॉलेज नहीं है ਤੇ ਮੈਂ ਕੁਝ ਨਹੀਂ ਦੱਸ ਪਾਉਂਗੀ ਤੁਹਾਨੂੰ।
ਮੈਮ, ਅੱਜ ਝਾਂਗਪੁਰ ਅ, ਜਿਹੜਾ search operation ਚਲਾਇਆ ਗਿਆ ਪੁਲਿਸ ਵੱਲੋਂ, ਉਹਦੇ ਵਿੱਚ ਕਹਿੰਦੇ ਕਾਫੀ ਜ਼ਿਆਦਾ ਨਸ਼ਾ ਬਰਾਮਦ ਹੋਇਆ, ਕੋਈ ਜਾਣਕਾਰੀ?
ਹਾਂਜੀ, ਮੇਰੇ ਕੋਲ ਰਿਪੋਰਟ ਨਹੀਂ ਆਈ, ਬਟ ਸਾਡਾ search operation ਸੀਗਾ ਤੇ ਅਸੀਂ ਕਰ ਰਹੇ ਸੀਗੇ। ਜਿਵੇਂ ਰਿਪੋਰਟ ਆ ਜਾਂਦੀ, will share with the media ਤੇ ਤੁਸੀਂ ਉਹ ਤੁਹਾਨੂੰ ਪ੍ਰੋਵਾਈਡ ਕਰਾ ਦੀ ਜਾਏਗੀ।
इसमें कुछ विक्टिम्स का अभी तक कुछ आया? कितने अभी तक इन्होंने टारगेट किए होंगे?
ਨਹੀਂ ਨਹੀਂ ਹਜੇ ਹਜੇ ਸਿਰਫ ਅ, ਕਿਉਂਕਿ ਇੱਕੀ ਬੰਦੇ ਅਰੈਸਟ ਕੀਤੇ ਗਏ ਤੇ ਹਜੇ ਸਿਰਫ, ਹਾਂਜੀ, ਹਜੇ ਅ, ਸਾਡੇ ਕੋਲ ਤਿੰਨ ਦਿਨ ਦਾ ਰਿਮਾਂਡ ਹੈਗਾ ਇਹਨਾਂ ਦਾ। ਰਿਮਾਂਡ ਦੇ ਵਿੱਚ ਅਸੀਂ ਪੂਰੀ ਕੁਐਸਚਨਿੰਗ ਕਰਾਂਗੇ, ਸਾਨੂੰ ਪਤਾ ਲੱਗ ਜਾਏਗਾ। ਹਲੇ ਅ, ਜੋ ਇਨੀਸ਼ੀਅਲ ਪੁੱਛਗਿੱਛ ਹੈ, ਉਹ ਆਹੀ ਦੱਸਦੀ ਕਿ ਇਹ ਸਾਰੇ ਕਹਿੰਦੇ ਕਿ ਅਸੀਂ ਤਾਂ ਅੱਗੇ ਗਾਂਹ ਆਪਣੇ ਸੀਨੀਅਰਸ ਨੂੰ ਰੀਡਾਇਰੈਕਟ ਕਰ ਦਿੰਦੇ ਸੀਗੇ, ਅਸੀਂ ਤਾਂ ਇਨੀਸ਼ੀਅਲ ਵਾਲਾ ਜੋ ਸਾਡਾ ਸਕ੍ਰਿਪਟ ਹੈ, ਅਸੀਂ ਉਹੀ ਪੜ੍ਹ ਕੇ ਸਿਰਫ ਇੰਗੇਜ ਕਰਦੇ ਸੀਗੇ ਤੇ ਅੱਗੇ ਟ੍ਰਾਂਜੈਕਸ਼ਨ ਇਹਨਾਂ ਨੇ ਕੀਤੀ ਨਹੀਂ ਹਜੇ ਐਜ਼ ਪਰ them. But ਸਾਡੇ ਸਾਡੇ ਕੋਲ ਤਿੰਨ ਦਿਨ ਤੱਕ ਹੈ ਰਿਮਾਂਡ ਦੇ ਉੱਪਰ ਤੇ ਹੋ ਸਕਦਾ ਕੁਝ ਨਿਕਲ ਆਏ। ਬਟ ਸਭ ਤੋਂ ਜ਼ਿਆਦਾ ਵੱਡਾ ਹੈਗਾ ਜੋ ਲੈਪਟਾਪ ਦੇ ਵਿੱਚ ਡੇਟਾ ਹੈਗਾ ਉਹ, ਕਿਉਂਕਿ ਟੈਕਨੀਕਲ ਐਵੀਡੈਂਸ ਹੀ ਹੈ ਜੋ ਅੱਗੇ ਗਾਂਹ ਸਾਨੂੰ ਲੀਡ ਕਰੇਗਾ, ਤੋ we are waiting for that. ਇੱਕ ਵਾਰੀ ਉਹ ਸਾਰਾ ਨਿਕਲ ਜਾਏ ਤਾਂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।